ਕਿਤਨੇ ਕੁ ਤਨਾਂ ਦੇ ਚ ਰੋਗ ਹੋਵੇਗਾ? ਜੋ ਜੋ ਦੀਸੇ ਸੋ ਸੋ ਰੋਗੀ, ਸਾਰੇ ਰੋਗੀ ਨੇ, ਇੱਕ ਵੀ ਤੰਦਰੁਸਤ ਨਹੀਂ ਹੈ, ਸਭ ਰੋਗੀ ਨੇ। ਦੁੱਖ ਇਹਦੇ ਸਾਰਾ ਸੰਸਾਰ ਹੈ, ਸਾਰਾ ਸੰਸਾਰ ਤਨ ਕਰਕੇ ਰੋਗੀ ਹੈ, ਸਾਰਾ ਸੰਸਾਰ ਮਨ ਕਰਕੇ ਸੋਗੀ ਹੈ। ਇੰਜ ਕਹੇ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸਚ ਬਿਨਾ, ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਇਹ ਜੋ ਦੁੱਖ ਹੈ ਜਿਸ ਦਾ ਜ਼ਿਕਰ ਮਹਾਰਾਜ ਇਸ ਪੰਕਤੀ 'ਚ ਪਏ ਕਰਦੇ ਨੇ, ਬਾਲੀ ਰੋਵੇ ਨਾਏ ਭਤਾਰ, ਚਿੰਤਾ ਹੈ, ਪਤਾ ਨਹੀਂ ਰਿਸ਼ਤਾ ਬਣਨਾ ਹੈ ਕਿ ਨਹੀਂ ਬਣਨਾ, ਚਿੰਤਾ ਹੈ, ਚਿੰਤਾ ਹੈ। ਪਤਾ ਨਹੀਂ ਇਹ ਵਸਤੂ ਮਿਲਣੀ ਹੈ ਕਿ ਨਹੀਂ ਮਿਲਣੀ, ਚਿੰਤਾ ਹੈ। ਪਤਾ ਨਹੀਂ ਕਿ ਉਹ ਕੰਮ ਧੰਦਾ, ਉਹ ਨੌਕਰੀ ਮਿਲਣੀ ਹੈ ਕਿ ਨਹੀਂ ਮਿਲਣੀ, ਚਿੰਤਾ ਹੈ। ਪਤਾ ਨਹੀਂ ਮੈਂ ਇਲੈਕਸ਼ਨ ਦੇ 'ਚ ਜਿੱਤਾਂਗਾ ਕਿ ਹਾਰਾਂਗਾ, ਚਿੰਤਾ ਹੈ, ਚਿੰਤਾ ਹੈ। ਚਿੰਤਾ ਦੁਬਿਧਾ ਦੇ ਚ ਆਉਂਦੀ ਹੈ, ਪਤਾ ਨਹੀਂ ਹੋਣਾ ਹੈ ਕਿ ਨਹੀਂ ਹੋਣਾ, ਚਿੰਤਾ। ਸੋਗ ਜੋ ਹੈਗਾ ਸੀ ਤੇ ਚਲਾ ਗਿਆ, ਸੋਗ ਹੈ ਸੀ ਹੁਣ ਨਹੀਂ ਹੈ। ਬੜਾ ਕਾਰੋਬਾਰ ਦੇ ਚ ਨਫਾ ਸੀ ਪਰ ਹੁਣ ਨਹੀਂ ਹੈ। ਮਿਨਿਸਟਰ ਹੁੰਦੇ ਸੀ, ਐਮ ਪੀ ਹੁੰਦੇ ਸੀ, ਪਰ ਕੀ ਕਰੀਏ ਹੁਣ ਨਹੀਂ, ਹੁਣ ਨਹੀਂ। ਬੜੀ ਇੱਜ਼ਤ ਹੁੰਦੀ ਸੀ, ਪ੍ਰਤਿਸ਼ਠਾ ਹੁੰਦੀ ਸੀ, ਪਰ ਹੁਣ ਨਹੀਂ। ਬੜੀ ਧਨ ਸੰਪਦਾ ਹੁੰਦੀ ਸੀ ਕੋਲ, ਹੁਣ ਨਹੀਂ, ਹੁਣ ਨਹੀਂ। ਤੋ ਸੋਗ ਜੋ ਹੈ ਸੀ ਚਲਾ ਗਿਆ, ਸੋਗ ਜੋ ਮੈਂ ਚਾਹਨਾ ਮੇਰੇ ਕੋਲ ਹੋਵੇ, ਤੋ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ, ਨਾ ਮਿਲੇ, ਚਿੰਤਾ। ਸੋਗ ਤੇ ਚਿੰਤਾ ਇਹ ਦੁੱਖ ਮਨ ਦਾ ਹੈ, ਰੋਗ ਦੁੱਖ ਤਨ ਦਾ ਹੈ। ਤੇ ਗੁਰਬਾਣੀ ਕਹਿੰਦੀ ਹੈ ਸਾਰੇ ਹੀ ਰੋਗੀ ਨੇ, ਸਾਰੇ ਹੀ ਸੋਗੀ ਹੈ, ਇੱਕ ਵੀ ਠੀਕ ਨਹੀਂ ਹੈ। ਗੁਸਤਾਖੀ ਮਾਫ, ਪੰਕਤੀਆਂ ਨਾ ਹੁੰਦੀਆਂ ਤੇ ਫਿਰ ਮੈਂ ਐਸਾ ਨਹੀਂ ਕਹਿ ਸਕਦਾ ਸੀ। ਜੋ ਜੋ ਦੀਸੇ ਸੋ ਸੋ ਰੋਗੀ, ਸਭ ਰੋਗੀ। ਦੂਸਰਾ ਚਿੰਤਤ।